ਸਵਾਗਤ ਆ ਮਿੱਤਰੋ ਪੀਵੀ ਉਨੱਤੀ ਢੁੱਡੀਕੇ ਚੈਨਲ ਤੇ। ਆ ਇੱਕ ਜਿਹੜਾ ਤੁਸੀਂ ਪੁਰਾਣਾ ਘਰ ਦੇਖ ਰਹੇ ਹੋ, ਕਿੰਨਾ ਸੋਹਣਾ ਬਣਿਆ ਸੀ ਯਾਰ ਇਹ ਘਰ, ਪਰ ਇੱਧਰ ਜਦੋਂ ਬਾਈ ਹੁਣਾਂ ਨੇ ਨਵੀਂ ਕੋਠੀ ਪਾਈ ਆ, ਇਹ ਘਰ ਇੱਕ ਤਰ੍ਹਾਂ ਦਾ ਨੀਵਾਂ ਹੋ ਚੁੱਕਿਆ ਸੀਗਾ, ਜਿਹੜਾ ਕਿ ਇੱਕ ਬੇਕਾਰ ਹੀ। ਬਾਈ ਜਿਹੜਾ ਮਕਾਨ ਚੱਕ ਰਹੇ, ਤੁਹਾਡਾ ਮਕਾਨ ਚੱਕ ਰਹੇ ਇਹ?
ਹਾਂਜੀ ਹਾਂ, ਆਪਣਾ ਚੱਕ ਰਿਹਾ। ਤੇ ਇੰਨਾ ਨੀਵਾਂ ਹੋ ਗਿਆ ਸੀਗਾ।
ਅੱਛਾ, ਹਾਂ, ਕੋਈ ਆਸ ਉਮੀਦ ਸੀਗੀ?
ਤੇ ਨਾ ਨਾ ਬਿਲ ਹੁਣ ਇੱਥੇ ਬਾਈ ਥੱਲੇ ਭਰਤ ਪਾ ਕੇ ਪੂਰੀ, ਜਿੰਨੀ ਭਰਤ ਪਾ ਕੇ ਟ- ਟਾਇਲ ਲਾਵਾਂਗੇ, ਫਿਰ ਉਦੋਂ ਬਾਅਦ ਰੰਗ ਕਰਕੇ ਕੋਠੀ ਨੂੰ ਵਧੀਆ ਲੱਗੂ।
ਤੇ ਹੁਣ ਬਾਈ ਵਰਤੋਂ ਚ ਆ ਗਿਆ, ਕਿਵੇਂ ਵਧੀਆ ਰੰਗ ਰੋਗਨ ਕਰਕੇ? ਹਾਂ ਹਾਂ ਆ ਕੋਠੀ ਨਾਲ ਵਧੀਆ ਲੱਗੂ।
ਕਿਉਂਕਿ ਯਾਰ
ਉਹ ਟਾਈਮ ਸੀ ਬਾਈ, ਇਹ ਜਿਹੜੇ ਘਰ ਸੀ ਉਦੋਂ ਵੀ ਰੀਝਾਂ ਨਾਲ ਐ ਕੋਠੀ ਦੇ ਟਾਈਪ ਬਣਾਏ ਸੀ ਹਨਾ ਉਦੋਂ।
ਬਹੁਤ ਪੈਸਾ ਲਾਇਆ ਸੀ ਬਾਈ, ਬਹੁਤ ਪੈਸਾ ਲਾਇਆ ਸੀਗਾ।
ਹਾਂ, ਇਹਨਾਂ ਟਾਈਮਾਂ 'ਚ ਪੈਸਾ ਜ਼ਿਆਦਾ ਹੀ ਲੱਗਦਾ ਹੁੰਦਾ।
ਤੇ ਮੈਂ ਵੀਡੀਓ ਵੇਖੀ ਸੀਗੀ ਫੇਸਬੁੱਕ ਤੇ, ਫਿਰ ਮੈਂ ਉਹਨਾਂ ਨੂੰ ਫੋਨ ਲਾ ਲਿਆ, ਕੰਟੈਕਟ ਕਰ ਲਿਆ।
ਅੱਛਾ, ਹਾਂ, ਉਹ ਵੀਡੀਓ ਤੁਹਾਨੂੰ ਪਤਾ ਉਹ ਮੈਂ ਹੀ ਪਾਈ ਸੀ ਉਹ ਵੀਡੀਓ, ਪਰ ਜਦੋਂ ਦੀ ਇਹਨਾਂ ਨਾਲ ਗੱਲ ਹੋਈ ਆ ਬਾਈ ਉਹਨਾਂ ਦੀ, ਆਪਾਂ ਪਹਿਲਾਂ ਵੀਡੀਓ ਪਾਈ ਸੀ ਮਕਾਨ ਚੱਕਣ ਵਾਲਿਆਂ ਦੀ, ਤੇ ਇਹ ਹੁਣ ਘਰ ਨੂੰ ਇੱਕ ਨਵਾਂ ਰੂਪ ਦਿੱਤਾ ਜਾ ਰਿਹਾ ਵਾ।
ਅੱਛਾ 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 ਅੱਛਾ।
ਨਵਾਂ ਰੂਪ ਤੁਸੀਂ ਦੇਖ ਲਓ ਕਿਵੇਂ ਬੰਦੇ ਲੱਗੇ ਆ ਯਾਰ, ਥੱਲਿਓਂ ਨੀਹਾਂ ਦੇ ਵਿੱਚੋਂ ਚੱਕ ਕੇ ਇਹਨਾਂ ਨੇ ਤੇ ਜਾਣੀ ਦੀ ਉੱਪਰ ਚੱਕਣਾ। ਸਾਰੀ ਗੱਲਬਾਤ ਆਪਾਂ ਕਰਾਂਗੇ ਵੀ ਕੀ ਇਹਦਾ ਪ੍ਰੋਸੈਸ ਹੁੰਦਾ, ਵੀ ਜਿਵੇਂ ਪੁਰਾਣਾ ਮਕਾਨ ਸੀ ਇਹ ਜਾਂ ਕੋਠੀ ਬਣੀ ਸੀ ਪੂਰੀ ਵਧੀਆ, ਵੀ ਇਹ ਚ ਕੋਈ ਰਿਸਕ ਤਾਂ ਨਹੀਂ ਕੋਈ। ਇਹ ਜਿਹੜਾ ਮਕਾਨ ਦਾ ਕਿੰਨੇ ਫੁੱਟ ਉੱਚਾ ਚੱਕਣਾ ਜੀ ਇਹ?
ਤੇੜ ਤਾਂ ਆਊਗੀ। ਇਹ ਨਾਲ ਵਾਲੇ ਲੈਂਟਰ ਆ ਦੇਖ ਲਓ ਉਧਰ, ਇਹਦੇ ਮਕਾਨ 'ਚ ਲੈਵਲ ਕਰਨਾ ਸਾਢੇ ਤਿੰਨ ਪੌਣੇ ਚਾਰ ਦਾ ਲੈਵਲ ਆ, ਇੰਨਾ ਕੁ ਲੈਵਲ ਕਰਨਾ।
ਹਾਂ, ਅੱਛਾ, ਉਹਨਾਂ ਲੈਵਲ ਚੱਕਣਾ ਜਾਣੀ ਦੀ ਉੱਪਰ ਜਮਾ ਇਹ ਜਾਣੀ ਦੀ ਤੁਸੀਂ ਥੱਲਿਓਂ ਨੀਆਂ ਆਪ ਕੱਢ ਕੇ ਸਾਰਾ ਕੁਝ ਕਰਨ ਲੱਗੇ ਆ।
ਹਾਂਜੀ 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 ਥੱਲੇ ਆਹ ਦੇਖ ਲਓ ਨਾ ਸਾਹਮਣੇ, ਮਤਲਬ ਆਹ ਥੱਲੇ ਨਹੀਂ, ਥੱਲੇ ਬਣੀ ਸੀ, ਪਰ ਬਾਈ ਨੇ ਕਿਹਾ ਨਹੀਂ ਇਹ ਫਰਸ਼ ਦੇ ਬਰਾਬਰ ਚੱਕੋ, ਨਹੀਂ ਸਾਡੀ ਮਜ਼ਬੂਤੀ ਰਹਿਣੀ ਆ। ਤੇ ਇਸ ਕਰਕੇ ਆਹ ਵੇਖ ਲਓ ਥੱਲੇ ਆਪਣਾ ਆਹ ਫਰਸ਼ ਦੇ ਬਰਾਬਰ ਹੀ ਚੁੱਕਣ ਲੱਗੇ ਆ।
ਹੂੰ ਹੂੰ ਹੂੰ
ਹਜੇ ਡੇਢ ਫੁੱਟ ਚੁੱਕਿਆ ਗਿਆ ਲੈਂਟਰ, ਹਜੇ ਹੋਰ ਚੁੱਕਣੇ ਆ। ਵੈਸੇ ਹੈਗਾ ਗਾਰੇ ਦੀ ਕੰਧ ਹੈ ਵੈਸੇ ਇਹ, ਹੁਣ ਅੱਗੇ ਪੱਕੀ, ਹਾਂ ਸਾਰੀ ਗਾਰੇ ਦੀ ਚਨਾਈ ਹੈ, ਅੱਗੇ ਆਪਣਾ ਸੀਮੈਂਟ ਦੀ ਚਨਾਈ ਕਰਨੀ ਹੈ ਅੱਗੇ, ਪੱਕੀ ਚਨਾਈ ਲਾਵਾਂਗੇ।
ਹੂੰ ਅੱਛਾ, ਹਾਂ, ਉਹ ਸੀਮੈਂਟ ਦੀ ਚਨਾਈ ਕਰਨੀ ਆਮ ਤੌਰ ਤੇ ਨਹੀਂ ਕਹਿੰਦੇ ਟਾਈ ਵੀ ਹੁਣ ਫੇਰ ਹੀ ਚੱਕਿਆ ਜਾਂਦਾ, ਪਰ ਸਾਰੀ ਕੋਠੀ ਦੀ ਮਿੱਤਰੋ ਗਾਰੇ ਦੀਆਂ ਕੰਧਾਂ ਸੀਗੀਆਂ ਇਹ, ਤੇ ਉਹ ਵੀ ਚੱਕਤੀ ਬਾਈ ਉਹਨਾਂ ਨੇ। ਵੱਡੀ ਗੱਲ ਤਾਂ ਇਹ ਆ।
ਹਾਂਜੀ, ਥੱਲੇ ਆਹ ਦੇਖੋ ਜੁਗਾੜ ਲੱਗ ਗਿਆ ਸਾਰਾ, ਆਪਣਾ ਪੱਕੀ ਕੰਮ ਕਰਿਆ, ਉਧਰ ਵੈਲਡਿੰਗ ਕਰਿਆ, ਸਾਰੇ ਨੁੱਕਰ 'ਚ ਵੈਲਡਿੰਗ ਹੋਇਆ ਵਾ।
ਅੱਛਾ, ਪਹਿਲਾਂ ਵੈਲਡਿੰਗ ਬੁਲਡਿੰਗ ਵੀ ਆਪ ਕਰਦੇ ਤੁਸੀਂ ਸਾਰਾ?
ਹਾਂਜੀ ਹਾਂ ਹਾਂਜੀ ਹਾਂਜੀ ਵੈਲਡਿੰਗ ਵੀ ਕਰਦੇ ਆ।
ਜਿੰਨਾ ਇੱਟਾਂ ਉੱਟਾਂ ਵਾਲੀ ਲੇਬਰ ਆ ਸਾਰੀ ਤੁਹਾਡੀ ਇਹ ਆਪ ਦੀ ਆਪ ਕਰਦੇ ਨਾ?
ਹਾਂਜੀ ਹਾਂਜੀ ਹਾਂ ਹਾਂ ਆਪਣੇ ਆਪ ਹੀ ਕਰਦੇ ਸਾਰੇ।
ਜਾਣੀ ਕਿ ਜਿਹੜਾ ਕੋਈ ਘਰ ਵਾਲਾ ਹੋਊਗਾ ਉਹਨੂੰ ਆਪਦੀ ਐਕਸਟਰਾ ਲੇਬਰ ਲਾਉਣ ਦੀ ਲੋੜ ਤਾਂ ਨਹੀਂ?
ਨਹੀਂ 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 ਆਪਾਂ ਅਸੀਂ ਸਾਰੇ ਵਿੱਚ ਹੀ ਠੇਕਾ ਦੇ ਵਿੱਚ ਹੀ ਕਰ ਲੈਂਦੇ ਆ।
ਤੇ ਰੋਟੀ ਪਾਣੀ ਦਾ ਕਿਵੇਂ ਕਰਦੇ ਬਾਈ ਇੰਨੇ ਬੰਦਿਆਂ ਦਾ?
ਰੋਟੀ ਪਾਣੀ ਤਾਂ ਇਹ ਮਾਲਕ ਦੇ ਉੱਤੇ ਹੈ, ਜੇ ਅਗਲਾ ਦੇ ਦਿੰਦਾ ਠੀਕ ਆ, ਨਹੀਂ ਤਾਂ ਫਿਰ ਵਿੱਚ ਹੀ ਕਰਕੇ ਰੇਟ ਰੂਟ ਅਸੀਂ ਆਪ ਬਣਵਾ ਲੈਂਦੇ ਆ ਸਾਰਾ ਕੁਝ।
ਹਾਂ ਬਾਈ, ਵੱਡੀ ਗੱਲ ਇਹੀ ਆ, ਬਸ ਤੁਸੀਂ ਇੱਕ ਠੇਕਾ ਦੇ ਦੇਣਾ ਤੇ ਤੁਸੀਂ ਬਾਈ ਉਹਨਾਂ ਦੇ ਕੋਲੇ ਨਹੀਂ ਆਉਣਾ, ਆਪਦਾ ਅੰਦਰ ਦੂਜੇ ਘਰੇ ਜਾ ਕੇ ਬਹਿ ਜਾਓ।
ਹਾਂਜੀ
ਸਾਰਾ ਕੰਮ ਚੱਕੇ ਚਕਾਏ ਦਾ ਤੁਹਾਨੂੰ ਇਹ ਕਰਕੇ ਦੇਣਗੇ। ਤੇ ਜਿਹੜੇ ਬਾਈ ਪੈਸੇ ਆ ਉਹ ਬਾਅਦ ਚ ਲੈਂਦੇ ਸਾਰੇ?
ਹਾਂਜੀ, ਫੁੱਟਾਂ ਦੇ ਹਿਸਾਬ ਹੁੰਦਾ, ਮਤਲਬ ਕੰਮ ਦੇ ਹਿਸਾਬ ਨਾਲ ਕੰਮ ਗੱਲ ਹੁੰਦੇ ਆ।
ਹੂੰ
ਵੈਸੇ ਰੇਟ ਦਾ ਤਾਂ ਪਤਾ ਹੀ ਹੁੰਦਾ, ਸਾਰਿਆਂ ਨੂੰ ਪਤਾ ਹੀ ਆ।
ਕਿੰਨੇ ਸਕੁਅਰ ਫੁੱਟ ਦੀ ਸੀ ਆਹ ਜਿਹੜੀ ਕੋਠੀ ਤੁਸੀਂ ਚੱਕ ਰਹੇ ਆ?
ਇਹ ਤਕਰੀਬਨ ਦਸ ਏਕੜੇ ਆ। ਹਾਂਜੀ,
ਦਸ ਤੁਹਾਨੂੰ ਮੈਂ ਅੰਦਰੋਂ ਵੀ ਦਿਖਾ ਦਿੰਦਾ। ਜਿਹੜੀ ਇਹ ਕੋਠੀ ਆ ਬਾਈ ਉਹਨਾਂ ਨੇ ਤਕਰੀਬਨ ਡੇਢ ਕੁ ਫੁੱਟ ਜਿਹੜੀ ਉੱਚੀ ਉਹ ਚੱਕਤੀ ਆ, ਤੇ ਹਜੇ ਇਹ ਡੇਢ ਦੋ ਫੁੱਟ ਹੋਰ ਚੱਕਣੀ, ਯਾਨੀ ਚਾਰ ਫੁੱਟ ਦਾ ਇਹਨਾਂ ਦਾ ਜਿਹੜਾ ਹੈਗਾ ਟਾਰਗੇਟ ਉਹ ਚੱਕਣ ਦਾ। ਅੰਦਰ ਜਾ ਵੜ ਕੇ ਬਾਈ ਆਪਾਂ ਚੱਲ ਗਏ ਅੰਦਰ।
ਆ ਜਾਓ ਆ ਜਾਓ।
ਹਾਂ, ਅੰਦਰੋਂ ਸਾਰੀ ਦਿਖਾ ਦਿੰਦਾ ਤੁਹਾਨੂੰ, ਸਾਰੇ ਪਾਸਿਓਂ, ਇੱਕ ਪਾਸਿਓਂ ਨਹੀਂ ਇਹ ਸਾਰੇ ਪਾਸਿਓਂ ਜਾਣੀ ਕਿ ਸ਼ੁਰੂ ਕਰਦੇ ਆ ਚੱਕਣੀ ਇਹ। ਆਹ ਦੇਖ ਲਓ, ਸਾਰੇ ਕੰਮ ਵੈਲਡਿੰਗ ਬੁਲਡਿੰਗ ਲਾ ਕੇ ਚਾਰੇ ਪਾਸਿਆਂ ਤੋਂ ਖੂੰਜਿਆਂ ਤੋਂ ਬੰਦੇ ਇੱਕੋ ਜਿਹਾ ਚੱਕਦੇ ਆ ਇਹਨੂੰ। ਐ ਨਹੀਂ ਹੈਗੀ ਵੀ ਗੱਲ, ਨਾ ਕੋਈ ਰਿਸਕ ਦੀ ਗੱਲ ਆ, ਪੂਰੀ ਸੇਫਟੀ ਇਹਨਾਂ ਦੀ। ਚਾਰੇ ਪਾਸੇ ਬੰਦੇ ਅੰਦਰ ਕੋਠੀ ਦੇ ਜਿਹੜਾ ਕੰਮ ਕਰਦੇ ਆ ਉਹ। ਆਜੋ ਫਿਰ ਆਪਾਂ ਬਾਈ ਜੀ ਤੁਹਾਨੂੰ ਕੋਠੀ ਦਿਖਾਤੀ ਆ। ਆਪਾਂ ਡੇਢ ਫੁੱਟ ਇਹਨਾਂ ਦੇ ਚੱਕ ਦੀ ਜਾਣੀ ਦੀ ਥੱਲਿਓ, ਤੇ ਇੱਟਾਂ ਦਾ ਚੱਕਾ ਚੱਕਣਾ ਔਖਾ ਹੋ ਜਾਂਦਾ, ਤੇ ਏਡੀ ਵੱਡੀ ਇਹਨਾਂ ਦੀ ਜਿਹੜੀ ਕੋਠੀ ਆ ਉਹ ਥੱਲਿਓ ਚੱਕ ਚੁੱਕੇ ਆ। ਇਹ ਤਾਂ ਮਿੱਤਰੋ ਆਪਾਂ ਤੁਹਾਨੂੰ ਹੁਣ ਅੰਦਰੋਂ ਵੀ ਦਿਖਾਤੀ ਆ ਕੋਠੀ ਸਾਰੀ। ਕੰਮ ਰਿਸਕੀ ਆ, ਜਦੋਂ ਕੰਮ ਕਰਦੇ ਨਾ ਅੰਦਰ ਜਾਂਦਿਆਂ ਨੂੰ ਡਰ ਲੱਗਦਾ, ਪਰ ਬਾਈ ਉਹਨਾਂ ਦਾ ਵੱਡਾ ਹੌਸਲਾ ਜਿਹੜੇ ਅੰਦਰ ਥੱਲੇ ਖੜ ਕੇ ਕੰਮ ਕਰੀ ਜਾਂਦੇ ਆ ਆਪਦੇ ਰਿਸਕ ਦੇ ਉੱਤੇ। ਬਾਈ ਤਕਰੀਬਨ ਇਹ ਕਿੰਨੇ ਜੈਕ ਲੱਗੇ ਹੋਏ ਆ ਸਾਰੇ ਕੋਠੀ ਦੇ ਕੰਮ ਕਰਨ ਦੇ?
ਜੈਕ ਤਕਰੀਬਨ ਡੇਢ ਸੌ ਲੱਗੇ ਸਾਰੇ।
ਅੱਛਾ, ਡੇਢ ਸੌ ਜੈਕ ਆ ਉਹ?
ਹਾਂਜੀ।
ਉਹ ਵੀ ਤੁਹਾਡਾ ਖਰਚਾ ਲਿਆਉਣ ਕਰਨ ਦਾ ਆਪਦੇ ਲੈ ਕੇ ਆਉਂਦੇ ਹੈ?
ਹਾਂਜੀ ਹਾਂਜੀ ਇਹ ਆਪ ਲੈ ਆਏ ਨੇ ਉੱਥੋਂ, ਲੁਧਿਆਣੋਂ ਲੈ ਆਏ ਜੈਕ ਸਾਰੇ।
ਅੱਛਾ, ਐ ਨਹੀਂ ਹੈਗਾ ਵੀ ਇੱਥੋਂ ਆ ਕੇ ਜੈਕ ਜੇ ਮੰਗੀ ਜਾਣੇ, ਤੁਹਾਡੇ ਕੋਲ ਹੀ ਆ ਸਾਰੇ ਜੈਕ?
ਨਹੀਂ ਨਹੀਂ, ਸਾਡੇ ਕੋਲ ਸਾਰੇ ਸਾਰੇ ਜੁਗਾੜ ਹੁੰਦੇ ਆ।
ਕੀ ਆਪਣਾ ਨਾਂ, ਫੋਨ ਨੰਬਰ ਤੇ ਬੋਲ ਦਿਓ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤਾਂ।
ਹਾਂਜੀ, ਐਮ ਆਰ ਰਹਿਮਾਨ ਹੈ ਵੈਸੇ ਨਾ, ਪੂਰਾ ਨਾਂ ਰਹਿਮਾਨ, ਵੈਸੇ ਐਮ ਆਰ ਰਹਿਮਾਨ ਲਿਖਾਉਂਦੇ ਆ।
ਹੂੰ ਹੂੰ
ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਪਚਾਸੀ ਤੇਤੀ ਛੇ ਤਿਰਾਨਵੇਂ।
ਹੂੰ
ਦੂਜਾ ਨੰਬਰ ਇਕਿਆਸੀ ਚਾਰ ਸੌ ਉਣਹੱਤਰ ਬਿਆਲੀ ਪੰਜ ਸੌ ਇਕਾਹਠ।
ਹੂੰ ਏਰੀਆ ਕਿਹੜਾ ਤੁਹਾਡਾ?
ਏਰੀਆ ਲੁਧਿਆਣੋਂ ਆਏ ਆ।
ਲੁਧਿਆਣਾ। ਜਾਣੀ ਦੀ ਪਹਿਲਾਂ ਤੁਸੀਂ ਕੰਮ ਦੇਖਦੇ ਆ, ਫੋਨ ਕਰ ਲਿਓ ਬਾਈ ਉਹਨਾਂ ਨੂੰ, WhatsApp ਤੇ ਫੋਟੋ ਭੇਜ ਦਿਓ। ਬਾਕੀ ਇੱਕ ਗੱਲ ਆ ਮਿੱਤਰੋ, ਰਹਿਮਾਨ ਬਾਈ ਦੀ ਆਪਾਂ ਜਿਹੜੀ ਗਰੰਟੀ ਲੈਂਦੇ ਆ ਕੰਮ ਦੀ, ਕਿਉਂਕਿ ਕੰਮ ਇਹਨਾਂ ਦਾ ਆਪਾਂ ਦੇਖਿਆ।
ਹਾਂਜੀ ਹਾਂਜੀ।
ਜੇ ਹੋਰ ਕੋਈ ਬੰਦਾ ਤੁਹਾਨੂੰ ਕਹਿੰਦਾ ਵਾ, ਆਪਾਂ ਉਸ ਚੀਜ਼ ਦੀ ਕੋਈ ਗਰੰਟੀ ਨਹੀਂ, ਜਾਂ ਕੋਈ ਕਮੈਂਟਾਂ ਦੇ ਵਿੱਚ ਨੰਬਰ ਛੱਡਦਾ ਜਾਂ ਹੋਰ ਕੋਈ ਆ, ਇਕੱਲੇ ਰਹਿਮਾਨ ਨਾਲ ਤੁਸੀਂ ਸੰਪਰਕ ਕਰ ਲਓ ਉਹ ਚੀਜ਼ ਤੇ। ਤੇ ਕੰਮ ਇਹਨਾਂ ਦਾ ਪੂਰਾ ਵਧੀਆ ਗਰੰਟੀ ਵਾਲਾ ਕੰਮ ਆ, ਜਿਵੇਂ ਤੁਸੀਂ ਮਰਜ਼ੀ ਕਹੋਗੇ ਉਵੇਂ ਕਰ ਲੂਗਾ ਬਾਈ। ਫੋਟੋ ਪਾ ਦਿਓ ਇਹਨਾਂ ਨੂੰ। ਕੰਮ ਕਿਵੇਂ ਲੱਗਿਆ ਇਹਨਾਂ ਦਾ? ਪੁਰਾਣੇ ਘਰਾਂ ਨੂੰ ਇੱਕ ਨਵਾਂ ਰੂਪ ਦੇਣ ਦਾ ਇਹਨਾਂ ਦਾ ਕੰਮ ਆ। ਤੇ ਜੇ ਉਦੋਂ ਵੀ ਉਸ ਟਾਈਮਾਂ 'ਚ ਪੈਸੇ ਬਹੁਤ ਲੱਗਦੇ ਹੁੰਦੇ ਬਈ ਘਰਾਂ ਤੇ, ਹੁਣ ਰੰਗ ਰੁੰਗ ਹੋ ਗਿਆ ਤੇ ਬਾਈ ਕਹਿੰਦਾ ਉਹ ਪਹਿਲਾਂ ਵਾਲੀ ਕੋਠੀ ਦੇ ਨਾਲ ਦੀ ਕੋਠੀ ਬਣਾ ਦੂੰਗਾ ਇਹਨੂੰ। ਧੰਨਵਾਦ ਆ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਕਿਸੇ ਨੂੰ ਹੋਰ ਕੰਮ ਦੀ ਇਸ ਦੀ ਜ਼ਰੂਰਤ ਹੈਗੀ ਆ ਤਾਂ ਉਹ ਵੀ ਬਾਈ ਹੁਣਾਂ ਨਾਲ ਕੰਟੈਕਟ ਕਰ ਲਵੇ।